ਲੋਕਾਂ ਨੇ ਬੜਾ ਵਿਸ਼ਵਾਸ ਦੇ ਕੇ ਇਹਨਾਂ ਨੂੰ ਸਰਕਾਰ ਬਣਵਾਈ ਸੀ ਆਮ ਆਦਮੀ ਪਾਰਟੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਰਹਿ ਗਈ ਆਮ ਲੋਕਾਂ ਦੀ ਸਰਕਾਰ ਨਹੀਂ ਰਹਿ ਗਈ ਆ ਗੈਂਗਸਟਰਸ ਦੀ ਸਰਕਾਰ ਹੋ ਗਈ ਬਦਮਾਸ਼ਾਂ ਦੀ ਸਰਕਾਰ ਬਣ ਗਈ ਜੋ ਕੁਝ ਵੀ ਆ ਹੋ ਰਿਹਾ ਪੰਜਾਬ ਦੇ ਅੰਦਰ ਪਹਿਲਾਂ ਤਾਂ ਐਡੀ ਵੱਡੀ ਗੱਲ ਕਹਿੰਦੇ ਮੇਰਾ ਮਨ ਨਹੀਂ ਸੀ ਮੰਨਦਾ ਪਰ ਕਿਉਂਕਿ ਹੁਣ ਡੇਢ ਸਾਲ ਤੋਂ ਜ਼ਿਆਦਾ ਸਮਾਂ ਹੋਣ ਲੱਗਿਆ ਚਾਹੇ ਮੂਸੇ ਵਾਲਾ ਦਾ ਕਤਲ ਹੋਇਆ ਚਾਹੇ ਅੱਜ ਸੋਨੂ ਸਰਪੰਚ ਸਾਹਿਬ ਦਾ ਕਤਲ ਹੋਇਆ ਇੱਕ ਧਾਰਨਾ ਪੰਜਾਬ ਦੇ ਅੰਦਰ ਲੋਕਾਂ ਦੇ ਮਨ ਦੇ ਅੰਦਰ ਉੱਤਰ ਗਈ ਹੈ ਜਿਹੜੇ ਬਦਮਾਸ਼ ਹੈ ਇਹਨਾਂ ਨੂੰ ਗੈਂਗਸਟਰਸ ਕਹ ਲਓ ਚਾਹੇ ਗੁੰਡੇ ਕਹ ਲਓ ਚਾਹੇ ਬਦਮਾਸ਼ ਕਹ ਲਓ ਇਹਨਾਂ ਨੂੰ ਇਸ ਸੋ ਕਾਲਡ ਜਿਹੜੀ ਇਹਨਾਂ ਨੇ ਖੋਤੀ ਬਣਾ ਰੱਖੀ ਹੈ ਆਮ ਆਦਮੀ ਪਾਰਟੀ ਸਰਕਾਰ ਆ ਬਦਮਾਸ਼ਾਂ ਦੀ ਸਰਕਾਰ ਹੈ ਇਹਨਾਂ ਬਦਮਾਸ਼ਾਂ ਨੂੰ ਸੁਰੱਖਿਆ ਦੇ ਰਹੀ ਹੈ ਪ੍ਰੋਟੈਕਸ਼ਨ ਦੇ ਰਹੀ ਹੈ ਸਰਕਾਰ ਜੇਲ੍ਹ ਦੇ ਅੰਦਰੋਂ ਬੈਠਾ ਅਗਰ ਕੋਈ ਆਪਣੀ ਵੀਡੀਓ ਬਾਹਰ ਭੇਜਦਾ ਹੈ ਉਹ ਬਿਨਾਂ ਸਰਕਾਰ ਦੀ ਛਾਇ ਦੇ ਬਿਨਾਂ ਐਡਮਿਨਿਸਟ੍ਰੇਸ਼ਨ ਦੀ ਛਾਇ ਦੇ ਉਹ ਵੀਡੀਓ ਬਾਹਰ ਨਹੀਂ ਨਿਕਲਦੀ ਚਾਹੇ ਉਥੇ ਜਸ਼ਨ ਮਨਾਏ ਜਾ ਰਹੇ ਹੈ ਚਾਹੇ ਪਾਰਟੀਆਂ ਮਨਾਈਆਂ ਜਾ ਰਹੀਆਂ ਚਾਹੇ ਕੇਕ ਕੱਟੇ ਜਾ ਰਹੇ ਹੈ ਉਹ ਕੇਕ ਨਹੀਂ ਕੱਟੇ ਜਾ ਰਹੇ ਜਦੋਂ ਕੇਕ ਦੇ ਉੱਤੇ ਛੁਰੀ ਰੱਖਦੇ ਅੰਦਰ ਗੁੰਡਾ ਅੰਦਰ ਜੇਲ੍ਹ ਦੇ ਅੰਦਰ ਉਹ ਬਾਹਰ ਦੇ ਲੋਕਾਂ ਨੂੰ ਇੱਕ ਸਨੇਹਾ ਦੇਈ ਜਾਂਦਾ ਹੈ ਵੀ ਜਿਹਾ ਜਿਸ ਤਰ੍ਹਾਂ ਮੈਂ ਕੇਕ ਕੱਟੀ ਜਾਂਣਾ ਤੁਹਾਡੀ ਧੌਣ ਵੱਢ ਦੂੰਗਾ ਉਹਨੂੰ ਤਕੜਾ ਕਰਨ ਵਾਸਤੇ ਉਹਦਾ ਇੱਕ ਸਨੇਹਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਜੇਲ੍ਹ ਐਡਮਿਨਿਸਟ੍ਰੇਸ਼ਨ ਹੈ ਉਹ ਵੀਡੀਓ ਬਾਹਰ ਵਾਇਰਲ ਕਰਦੀ ਹੈ ਲੋਕਾਂ ਤੱਕ ਪਹੁੰਚੇ ਕਿਆ ਜਿਹੜੇ ਬਦਮਾਸ਼ ਜੇਲ੍ਹ ਦੇ ਅੰਦਰ ਬੈਠੇ ਹੈ ਇਹਨਾਂ ਦੇ ਹੱਥ ਬਹੁਤ ਲੰਬੇ ਹੈ ਇਹ ਕਿਸੇ ਨੂੰ ਚਾਹੇ ਮੂਸੇ ਆਲਾ ਚਾਹੇ ਸੋਨੂ ਐ ਚਾਹੇ ਸੁਨੀ ਲੈ ਕੋਈ ABC ਐ ਕਿਸੇ ਨੂੰ ਹੱਥ ਪਾ ਲੈਣਗੇ ਆ ਜਿਹੜੇ ਫੋਨ ਆ ਰਹੇ ਐ ਧਮਕੀਆਂ ਆ ਰਹੀਆਂ ਐ ਆ ਸਾਰਾ ਇੱਕ اڈੰਬਰ ਬਣਾਇਆ ਐ ਸਰਕਾਰ ਨੇ ਇਸ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਨਲਾਇਕੀ ਕਹਿ ਲੋ ਇਹਨਾਂ ਦੀ ਮਿਲੀ ਭੁਗਤ ਕਹਿ ਲੋ ਇਹਨਾਂ ਦੀ ਨਾਕਾਬਲੀਅਤ ਕਹਿ ਲੋ ਇਹਨਾਂ ਦੇ ਹੱਥ ਚ ਆ ਜਿਹੜਾ ਉਸ ਤਰ੍ਹਾਂ ਫੜਾਤਾ ਸਰਕਾਰ ਦਾ ਅਪਣਾ ਕੇ ਲੋਕਾਂ ਨੇ ਆ ਜਿਹੜਾ ਉਸ ਤਰ੍ਹਾਂ ਹੁਣ ਪੰਜਾਬ ਦੇ ਲੋਕਾਂ ਦੇ ਤੌਣ ਤੇ ਚੱਲਿਆ ਜਾ ਰਿਹਾ ਐ ਇਸ ਇਲਾਕੇ ਨੇ ਇਸ ਪੰਜਾਬ ਨੇ ਇਸ ਖਿੱਤੇ ਨੇ ਦੇਸ਼ ਦੇ ਖਿੱਤੇ ਨੇ ਉਹ ਕਾਲੇ ਦਿਨ ਦੇਖਿਆ ਅਤੰਕਵਾਦ ਦੇ ਘਟੋ ਘਟੋ ਨੂੰ ਸਾਰੇ ਆਪਾਂ ਮੰਨਦੇ ਆਂ ਵੀ ਉਹ ਡੇਜ਼ ਆਫ ਟੈਰਰਿਜ਼ਮ ਕਾਲੇ ਦਿਨ ਸੀਗੇ ਆ ਆ ਆ ਆ ਚਿੱਟੇ ਦਿਨ ਦਿਸਦੇ ਆ ਇੱਕ ਅਨਡਿਕਲੇਅਰਡ ਟੈਰਰਿਸਟ ਡੇਜ਼ ਫਿਰ ਆਏ ਆਏ ਖੜੇ ਸਨ ਉਹ ਟੈਰਰਿਸਟ ਜਿਹਨਾਂ ਨੂੰ ਸਰਕਾਰ ਦੀ ਸ਼ੈ BSF ਕਹਿ ਰਹੀ ਹੈ ਫਲਾਣੇ ਬੰਦੇ ਇਹਨਾਂ ਨੂੰ ਪਕੜੋ ਹਾਈ ਕੋਰਟ ਰੋਜ਼ ਸਰਕਾਰ ਨੂੰ ਲਤਾੜੀ ਜਾ ਰਹੀ ਹੈ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਇੱਕ ਜੇਲ੍ਹ ਦੇ ਅੰਦਰੋਂ 45000 ਟੈਲੀਫੋਨ ਕਾਲ ਕੀਤੀਆਂ ਜਾ ਰਹੀਆਂ ਸਰਕਾਰ ਸੁੱਤੀ ਪਈ ਹੈ ਸੁੱਤੀ ਨਹੀਂ ਪਈ ਮਨੋਜੀ ਆ ਜਿਹੜੀ ਥੋੜੀ ਮਨਸ਼ਾ ਜਿਹੜੀ ਤੁਸੀਂ ਕਹਿ ਰਹੇ ਹੋ ਵੀ सोनू ਸਰਪੰਚ ਦਾ ਕਤਲ ਇੱਕ ਰਾਜਨੀਤਿਕ ਸ਼ੈ ਉਹ ਰਾਜਨੀਤਿਕ ਸ਼ੈ ਇਹਨਾਂ ਲੋਕਾਂ ਨੂੰ ਗੁੰਡਿਆਂ ਨੂੰ ਬਦਮਾਸ਼ਾਂ ਨੂੰ ਆ ਸਰਕਾਰ ਦੇ ਰਹੀ ਹੈ ਜਿਹਦੇ ਕਰਕੇ ਇਹਨਾਂ ਦੇ ਇੰਨੇ ਹੌਸਲੇ ਹੋ ਗਏ ਵੀ ਅੱਜ ਥਾਣਿਆਂ ਦੇ ਅੰਦਰ ਫੋਨ ਕਰੀ ਜਾਂਦੇ ਇੱਕ ਸਰਪੰਚ ਪਹਿਲਾਂ ਦਾ ਬਦੂ 마ਸੀ ਸ਼ਰਮਡੇ ਲੋਕਾਂ ਤਾਂ ਸੀਮਤ ਸੀਗੀ ਸ਼ਹਿਰਾਂ ਦੇ ਅੰਦਰ ਇੰਡਸਟਰੀਸਟ ਦੇ ਅੰਦਰ ਵੱਡੇ ਜਿਹੜੇ ਸਹਾਉਕਾਰ ਸੀ ਵੀ ਪੈਸੇ ਐਨੇ ਕਰੋੜ ਭੇਜੇ ਹੁਣ ਤਾਂ ਪਿੰਡਾਂ ਦੇ ਅੰਦਰ ਪਾੜ ਲੱਗਿਆ ਸਰਪੰਚ ਸਾਹਿਬ ਦੇ ਉੱਤੇ ਜੋ ਹੋਇਆ ਇੱਕ ਸਰਪੰਚ ਉੱਥੇ ਘਾਡੇ ਵਾਲੇ ਪਾਸੇ ਮੌੜ ਵਾਲੇ ਪਾਸੇ ਥਾਣੇ ਦੇ ਬੈਠਾ ਕੰਪਲੇਂਟ ਲਿਖਾਣ ਗਿਆ ਉੱਥੇ ਉਹਨੂੰ ਬੈਠ ਕੇ ਫੋਨ ਕੇ ਸਾਨੂੰ ਪਤਾ ਤੋ ਥਾਣੇ 'ਚ ਬੈਠਾ ਐ ਸਾਡਾ ਤੇਰਾ ਕੀ ਕਰ ਲੈਣਾ